ਕਿਉਂਕਿ ਹਰ ਇੱਕ ਜਿਹੜਾ ਗੁਰੂ ਦਾ ਸਿੱਖ ਹੈ, ਗੁਰੂ ਵਾਲਾ ਹੋਵੇ ਅਤੇ ਗੁਰੂ ਦੇ ਲੜ ਲੱਗ ਕੇ ਆਪਣੇ ਆਪ ਨੂੰ ਪਛਾਣੋ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਭਾਈ ਜਸਵੀਰ ਸਿੰਘ ਜੀ ਬੱਬੂ, ਇਹਨਾਂ ਨੇ ਫਿਰ ਉਹੀ ਮਾਰਗ ਅਪਣਾਇਆ। ਕੀ ਆਖਿਆ ਮਹਾਂਪੁਰਖਾਂ ਨੇ ਉਸ ਸਮੇਂ? Bhindranwale sant ਆਖਦੇ ਖਾਲਸਿਓ ਤੂਫਾਨ ਬਣੋ, ਢਾਡੀ ਜੱਥੇ ਤੋਂ ਇਹ ਦੱਸੋ।
ਭਿੰਡਰਾਂਵਾਲੇ ਸੰਤ ਆਖਦੇ ਖਾਲਸਿਓ ਤੂਫਾਨ ਬਣੋ, ਹੋ ਭਿੰਡਰਾਂਵਾਲੇ ਸੰਤ ਆਖਦੇ ਖਾਲਸਿਓ ਤੂਫਾਨ ਬਣੋ। ਸਿੱਖ ਪੰਥ ਦਾ ਆਗੂ ਬਣ ਗਿਆ ਸਿੰਘ ਜਰਨੈਲ ਅਣਖੀਲਾ ਜੀ। ਨੌਜਵਾਨੀ ਸਾਂਭਣ ਦੇ ਲਈ ਵਰਤੂ ਹਰ ਇੱਕ ਹੀਲਾ ਜੀ। ਨੌਜਵਾਨੀ ਸਾਂਭਣ ਦੇ ਲਈ ਵਰਤੂ ਹਰ ਇੱਕ ਹੀਲਾ ਜੀ। ਹੋ ਬੁਰੇ ਔਗਣਾਂ ਤਾਈਂ ਛੱਡ ਕੇ ਚੰਗੇ ਗੁਣਾਂ ਦੀ ਖਾਨ ਬਣੋ। ਹੋ ਭਿੰਡਰਾਂਵਾਲੇ ਸੰਤ ਆਖਦੇ ਖਾਲਸਿਓ ਤੂਫਾਨ ਬਣੋ। ਹੋ ਭਿੰਡਰਾਂਵਾਲੇ ਸੰਤ ਆਖਦੇ ਖਾਲਸਿਓ ਤੂਫਾਨ ਬਣੋ। ਭੁੱਲ ਕੇ ਤੁਹਾਡੇ ਉਪਕਾਰਾਂ ਨੂੰ ਇੱਕ ਦਿਨ ਹੱਲਾ ਬੋਲਣਗੇ। ਭੁੱਲ ਕੇ ਤੁਹਾਡੇ ਉਪਕਾਰਾਂ ਨੂੰ ਇੱਕ ਦਿਨ ਹੱਲਾ ਬੋਲਣਗੇ। ਸਿੱਖ ਕੌਮ ਦੀ ਮਰਿਆਦਾ ਨੂੰ ਮਿੱਟੀ ਦੇ ਵਿੱਚ ਰੋਲਣਗੇ। ਸਿੱਖ ਕੌਮ ਦੀ ਮਰਿਆਦਾ ਨੂੰ ਮਿੱਟੀ ਦੇ ਵਿੱਚ ਰੋਲਣਗੇ। ਓ ਪੰਥ ਦੋਖੀਆਂ ਸ਼ੈਤਾਨਾਂ ਲਈ ਹੋ।
ਪੰਥ ਦੋਖੀਆਂ ਸ਼ਾਇਦਾਂ ਨਾਲ ਇੱਕ ਤਕੜੀ ਚ ਪਿਆਰ ਬਣੋ। ਉਹ Bhindranwale sant ਆਖਦੇ ਖਾਲਸੇ ਤੂਫਾਨ ਬਣੋ। ਉਹ Bhindranwale sant ਆਖਦੇ ਖਾਲਸੇ ਤੂਫਾਨ ਬਣੋ। ਜੇ ਹੱਕ ਲੈਣੇ ਆਪਾਂ ਸਿੰਘੋ ਸੀਸ ਤਲੀ ਤੇ ਧਰਨਾ ਪਊ। ਪੰਥ ਦੀ ਖਾਤਰ ਰਿਸ਼ਪਾਲ ਫਿਰ ਹੱਸ ਹੱਸ ਕੇ ਮਰਨਾ ਪਊ। ਪੰਥ ਦੀ ਖਾਤਰ ਰਿਸ਼ਪਾਲ ਫਿਰ ਹੱਸ ਹੱਸ ਕੇ ਮਰਨਾ ਪਊ। ਓਏ ਆਪਸ ਦੇ ਵਿੱਚ ਲੜਨਾ ਛੱਡ ਕੇ ਇੱਕ ਦੂਜੇ ਦੀ ਜਾਨ ਬਣੋ। ਉਹ Bhindranwale sant ਆਖਦੇ ਖਾਲਸੇ ਤੂਫਾਨ ਬਣੋ। ਉਹ Bhindranwale sant ਆਖਦੇ ਖਾਲਸੇ ਤੂਫਾਨ ਬਣੋ, ਖਾਲਸੇ ਤੂਫਾਨ ਬਣੋ, ਖਾਲਸੇ ਤੂਫਾਨ ਬਣੋ।
ਤਨੋਂ ਮਨੋਂ ਪ੍ਰਚਾਰਿਆ ਪੱਖ ਗੁਰਾਂ ਦੇ ਸੱਚੇ ਨੂੰ, ਆਪਾਂ ਯਾਦ ਕਰਾਤਾ ਸ਼ੇਰ ਬੱਬਰ ਦੇ ਬੱਚੇ ਨੂੰ। ਕਲਗੀਧਰ ਦੇ ਬਖਸ਼ੇ ਪੰਜ ਕਕਾਰ ਸੰਭਾਲੇ ਨੇ, ਸੁੱਤੀ ਅਣਖ ਜਗਾਤੀ ਖਾਲਸਾ ਭਿੰਡਰਾਂ ਵਾਲੇ।